ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਗਾਤਾਰ ਸਰਵਣ ਕਰਦੇ ਆ ਰਹੇ ਹਾਂ ਖਾਲਸਾ ਸਾਜਨਾ ਦਿਵਸ ਦੇ ਅੰਦਰ ਖਾਲਸਾ ਦੇ ਨਾਲ ਸੰਬੰਧਿਤ, ਖਾਲਸਾ ਪੰਥ ਦੇ ਨਾਲ ਸੰਬੰਧਿਤ ਜਾਣਕਾਰੀ ਤੇ ਹਜ਼ੂਰ ਦੁਆਰਾ ਚਿਤਵਿਆ ਅਤੇ ਸਾਜਿਆ ਖਾਲਸਾ ਮਨੁੱਖੀ ਸਮਾਜ ਦਾ ਸਰਬੋਤਮ ਅਤੇ ਵਿਕਾਸ ਦੀ ਉੱਚਤਮ ਅਵਸਥਾ ਰੂਪਮਾਨ ਕਰਦਾ ਹੈ। ਜਿਸ ਤਰ੍ਹਾਂ ਮਨੁੱਖੀ ਚੇਤਨਾ ਦਾ ਮੁੱਢ ਜੜ ਰੂਪ ਤੋਂ ਬੱਝਦਾ ਹੈ ਅਤੇ ਉਹ ਤਰੱਕੀ ਦੀਆਂ ਲੱਖਾਂ ਪੌੜੀਆਂ ਚੜ੍ਹ ਕੇ ਬੇਸ਼ੁਮਾਰ ਜਾਤੀਆਂ ਦੇ ਪੜਾਅ ਤੈਅ ਕਰਕੇ ਮਨੁੱਖ ਆਤਮਾ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ, ਉਸੇ ਤਰ੍ਹਾਂ ਮਾਨਵਤਾ ਦੇ ਸਮਾਜਿਕ ਵਿਕਾਸ ਵਿੱਚ ਖਾਲਸਾ ਨਿਰੋਲ ਰੂਪ ਵਿੱਚ ਉਹ ਸ਼ੁੱਧ ਅਵਸਥਾ ਹੈ ਜਿਸ ਨੂੰ ਪਰਮਾਤਮਾ ਦੀ ਹਸਤੀ ਨਾਲੋਂ ਨਖੇੜਿਆ ਨਹੀਂ ਜਾ ਸਕਦਾ। ਮਨੁੱਖੀ ਸਰੂਪ ਦੇ ਵਿਕਾਸ ਦਾ ਅੰਤਮ ਨਿਸ਼ਾਨਾ ਜੋ ਅਕਾਲ ਪੁਰਖ ਨੇ ਮਿਥਿਆ ਸੀ, ਉਸ ਦੀ ਪ੍ਰਾਪਤੀ ਖਾਲਸਾ ਹੈ। ਖਾਲਸੇ ਦਾ ਪ੍ਰਗਟ ਹੋਣ ਪਿੱਛੋਂ ਅਗਲਾ ਕਦਮ ਖਾਲਸਾਈ ਰੂਪ ਨੂੰ ਵਿਸ਼ਵ ਰੂਪ ਦੇਣਾ ਹੈ। ਅੰਤਮ ਨਿਸ਼ਾਨਾ ਵਿਸ਼ਵ ਭਰਾਤਰਤਾ ਦੀ ਸਥਾਪਤੀ ਹੈ। ਇਹ ਹੀ ਖਾਲਸੇ ਦਾ ਲਕਸ਼ ਹੈ। ਇਹ ਕਿਸੇ ਸੂਬੇ, ਮੁਲਕ, ਮਹਾਂਦੀਪ ਦੇ ਰਾਜ ਨਾਲ ਜੁੜਿਆ ਸੰਕਲਪ ਨਹੀਂ, ਸਗੋਂ ਮਨੁੱਖ ਮਾਤਰ ਦੀ ਬਾਦਸ਼ਾਹੀ ਅਤੇ ਪ੍ਰਭੁਤਾ ਨਾਲ ਜੁੜਿਆ ਸੰਕਲਪ ਹੈ, ਜੋ ਅਨੇਕਾਂ ਪ੍ਰਿਥਵੀਆਂ, ਸਿਤਾਰਿਆਂ, ਚੰਨਾਂ, ਸੂਰਜਾਂ ਦੇ ਦੇਸ਼ਾਂ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਇਹ ਖਾਲਸੇ ਦੀ ਬਾਦਸ਼ਾਹੀ ਹੈ ਜਿਸ ਵਿੱਚ ਵੈਰ ਵਿਰੋਧ ਦੀ ਨਾ ਮਾਤਰ ਵੀ ਗੁੰਜਾਇਸ਼ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਰਾਸ਼ਟਰ ਨਾਇਕ ਦੀ ਉਪਾਧੀ ਤੱਕ ਸੰਕੁਚਿਤ ਰੱਖਣਾ ਉਹਨਾਂ ਦੇ ਵਿਸ਼ਵ ਕਲਿਆਣਕਾਰੀ ਰੂਪ ਨੂੰ ਸੰਕੁਚਿਤ ਕਰਨਾ ਹੈ। ਹਜ਼ੂਰ ਦੀਆਂ ਨਜ਼ਰਾਂ ਵਿੱਚ ਦੇਸ਼ ਕਾਲ ਰਹਿਤ ਅਕਾਲ ਪੁਰਖ ਦੀ ਭਗਤੀ ਹੀ ਪ੍ਰਵਾਨ ਹੈ। ਉਹ ਗੁਲਾਮੀ ਦੇ ਵਿਰੋਧੀ ਸਨ, ਪਰ ਆਤਮਿਕ ਕਾਰਨਾਂ ਕਰਕੇ ਗੁਲਾਮ ਮਨੁੱਖ ਅਤੇ ਕੌਮਾਂ ਆਤਮਿਕ ਆਜ਼ਾਦੀ ਦਾ ਜੀਵਨ ਬਤੀਤ ਨਹੀਂ ਕਰ ਸਕਦੀਆਂ। ਅਕਸਰ ਹਜ਼ੂਰ ਨੂੰ ਇਸਲਾਮ ਦਾ ਵਿਰੋਧੀ ਦੱਸਿਆ ਗਿਆ ਹੈ, ਪਰ ਸਿੱਖ ਮਤ ਵਿੱਚ ਰਜ਼ਾ ਦਾ ਸਿਧਾਂਤ ਮੁਸਲਮਾਨੀ ਵਿਚਾਰਧਾਰਾ ਤੋਂ ਹੀ ਲਿਆ ਗਿਆ ਹੈ। ਸਿੱਖੀ ਅੱਗੇ ਬੁਨਿਆਦੀ ਮਸਲਾ ਹੀ ਇਹ ਹੈ ਕਿ ਆਤਮਾ ਅਥਵਾ ਮਨੁੱਖ ਦਾ ਸੱਚ ਅਥਵਾ ਈਸ਼ਵਰ ਨਾਲ ਮੇਲ ਕਿਵੇਂ ਹੋਵੇ।
ਇਸ ਮਸਲੇ ਦਾ ਹੱਲ ਹੈ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਾਤੀ ਅਥਵਾ ਨਿੱਜੀ ਇੱਛਾ ਨੂੰ ਸਰਵ ਵਿਆਪੀ ਇੱਛਾ ਦੇ ਅਧੀਨ ਜਾਂ ਨਾਲ ਵਿਲੈ ਕਰਨ ਦੀ ਜੁਗਤ ਹੈ ਹੁਕਮ ਰਜਾਈ ਚੱਲਣਾ। ਫਿਰ ਸਵਾਲ ਉੱਠਦਾ ਹੈ ਕਿ ਇਸਲਾਮ ਦਾ ਇਹ ਸਿਧਾਂਤ ਅਪਣਾ ਲੈਣ ਪਿੱਛੋਂ ਮੁਗਲ ਪਾਤਸ਼ਾਹੀਆਂ ਦਾ ਖਾਸ ਕਰ ਔਰੰਗਜ਼ੇਬ ਸਿੱਖ ਵਿਰੋਧੀ ਕਿਉਂ ਸਨ? ਔਰੰਗਜ਼ੇਬੀ, ਅਫਗਾਨੀ ਅਤੇ ਪਠਾਣੀ ਸਿੱਖ ਵਿਰੋਧ ਦਾ ਕਾਰਨ ਇਹ ਸੀ ਕਿ ਜਿਸ ਵਿਚਾਰਧਾਰਾ ਨੂੰ ਉਹ ਇਸਲਾਮੀ ਸਮਝਦੇ ਸਨ, ਉਹ ਰਾਜਸੀ ਅਤੇ ਸਮਾਜਿਕ ਵਿਚਾਰਧਾਰਾ ਅਸਲੀ ਇਸਲਾਮੀ ਕਦਰਾਂ ਕੀਮਤਾਂ ਤੋਂ ਸੱਖਣੀ ਸੀ। ਦੂਜੇ ਪਾਸੇ ਰਾਸ਼ਟਰਵਾਦ ਯੂਰਪੀ ਸਿਧਾਂਤ ਹੈ, ਜੋ ਅਨੀਸ਼ਵਰਵਾਦੀ ਵਿਚਾਰਧਾਰਾ ਹੈ। ਉਹ ਰਾਸ਼ਟਰਵਾਦ ਮਨੁੱਖ ਅਤੇ ਮਨੁੱਖ ਵਿਚਕਾਰ ਸੰਬੰਧਾਂ ਨੂੰ ਇੱਕ ਖਾਲਕ ਦੀ ਖਲਕਤ ਦੇ ਝਰੋਖੇ ਵਿੱਚੋਂ ਨਹੀਂ ਵੇਖਦਾ, ਸਗੋਂ ਭੂਗੋਲਿਕ ਅਤੇ ਭੌਤਿਕ ਰਿਸ਼ਤਿਆਂ ਦੇ ਆਧਾਰ 'ਤੇ ਖੜ੍ਹਾ ਹੁੰਦਾ ਹੈ। ਸੀਮਤ ਰਾਸ਼ਟਰੀ ਹਿੱਤ ਮਨੁੱਖ ਨੂੰ ਮਨੁੱਖ ਦਾ ਵੈਰੀ ਬਣਾ ਦਿੰਦੇ ਹਨ। ਰਾਸ਼ਟਰਵਾਦ ਦੁਆਰਾ ਸਥਾਪਿਤ ਕਦਰਾਂ ਕੀਮਤਾਂ ਸਥਾਈ ਅਤੇ ਸਥਿਰ ਨਹੀਂ ਹੋ ਸਕਦੀਆਂ। ਉਸ ਦੇ ਉਲਟ ਸਿੱਖੀ ਵਿੱਚ ਸਾਰੇ ਸੰਸਾਰ ਨੂੰ ਆਪਣੀ ਕੌਮ, ਜਾਤ, ਬਰਾਦਰੀ ਅਤੇ ਪਰਿਵਾਰ ਮੰਨਿਆ ਗਿਆ ਹੈ। ਸਥਿਰ ਅਤੇ ਸਥਾਈ ਕਦਰਾਂ ਕੀਮਤਾਂ ਦਾ ਪ੍ਰਚਾਰਕ ਸਿੱਖ ਆਤਮਿਕ ਸੰਬੰਧਾਂ ਨੂੰ ਵਫਾ ਭਾਲਦਾ ਹੈ। ਪਲ ਪਲ ਬਦਲਦੇ ਨਿੱਜੀ ਹਿੱਤ ਆਧਾਰਿਤ ਸੰਬੰਧਾਂ ਨਾਲ ਵਫਾ ਪਾਲਣਾ ਸਿੱਖੀ ਸਿਧਾਂਤਾਂ ਦੇ ਅਨੁਕੂਲ ਨਹੀਂ। ਸਿੱਖੀ ਦੱਸਦੀ ਹੈ ਕਿ ਆਤਮਿਕ ਸਾਂਝਾਂ ਵਿਚਕਾਰ ਦੇਸ਼ਾਂ ਦੇ ਹੱਦ ਬੰਨੇ ਰੁਕਾਵਟ ਨਹੀਂ ਪਾ ਸਕਦੇ ਅਤੇ ਉਸ ਆਤਮਿਕ ਦੇਸ਼ ਦੇ ਮਾਲਕ ਜਿਹਾ ਕੋਈ ਰਾਜਾ ਹੋ ਹੀ ਨਹੀਂ ਸਕਦਾ, ਜੋ ਪੂਰਾ ਨਿਆਂ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ, ਨਿਆਂਸ਼ੀਲ ਹੋਣ ਦੇ ਨਾਲ ਖਿਮਾਸ਼ੀਲ ਵੀ ਹੈ ਅਤੇ ਆਪਣੀ ਪਰਜਾ ਨਾਲ ਉਤਨਾ ਹੀ ਪਿਆਰ ਕਰਦਾ ਹੈ ਜਿਤਨਾ ਆਪਣੇ ਸਵੈ ਨਾਲ ਕਰਦਾ ਹੈ। ਇਹ ਬਾਦਸ਼ਾਹੀ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੀ ਬਾਦਸ਼ਾਹੀ ਹੈ। ਇਸ ਬਾਦਸ਼ਾਹੀ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਕਰਦੇ ਹਨ ਜਦ ਔਰੰਗਜ਼ੇਬ ਨੂੰ ਲਿਖਦੇ ਹਨ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਜ਼ਰ ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਖਾਲਸੇ ਦੀ ਬਾਦਸ਼ਾਹੀ ਉਹ ਮੁਹੱਬਤ ਹੈ ਅਤੇ ਲਾਸਾਨੀ ਕੁਰਬਾਨੀ ਹੈ ਜੋ ਸੂਰਜ ਦੀਆਂ ਕਿਰਨਾਂ ਅਤੇ ਹਵਾ ਦੇ ਵੇਗ ਵਾਂਗ ਭੂਗੋਲਿਕ ਹੱਦਾਂ ਬੰਨੇ, ਜਾਤਾਂ ਜ਼ਮਾਤਾਂ ਦੀਆਂ ਸੀਮਾਵਾਂ ਰੰਗਾਂ, ਨਸਲਾਂ ਅਤੇ ਮਜ਼ਹਬਾਂ ਦੇ ਵਖੇਵਿਆਂ ਨੂੰ ਟੱਪ ਕੇ ਮਨੁੱਖ ਮਾਤਰ ਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਕੇਵਲ ਜੋੜਦੀ ਹੀ ਨਹੀਂ, ਸਗੋਂ ਉਸ ਦਾ ਰੂਪ ਬਣਾਉਂਦੀ ਲੋਚਦੀ ਹੈ। ਹਜ਼ੂਰ ਦੀ ਕਲਪਨਾ ਵਿੱਚ ਖਾਲਸਾ ਅਕਾਲ ਪੁਰਖ ਦਾ ਪ੍ਰਗਟ ਰੂਪ ਹੈ। ਖਾਲਸਾ ਧੁਰ ਦਰਗਾਹੋਂ ਵਰੋਸਾਏ ਚੋਣਵੇਂ ਮਨੁੱਖਾਂ ਦੀ ਜਥੇਬੰਦੀ ਵੀ ਹੈ। ਹਰ ਮਨੁੱਖ ਉਸ ਜਥੇਬੰਦੀ ਦਾ ਮੈਂਬਰ ਬਣ ਸਕਦਾ ਹੈ। ਉਸ ਜਥੇਬੰਦੀ ਦਾ ਮੈਂਬਰ ਬਣਨ ਲਈ ਬੂਹਾ ਉਦੋਂ ਖੁੱਲ੍ਹਦਾ ਹੈ ਜਦੋਂ ਮਨੁੱਖ ਨੂੰ ਅੰਮ੍ਰਿਤ ਦੀ ਦਾਤ ਮਿਲਦੀ ਹੈ, ਪਰ ਇਹ ਸੌਖੇ ਕੀਤਿਆਂ ਮਿਲਦੀ ਨਹੀਂ। ਅੰਮ੍ਰਿਤ ਪ੍ਰਾਪਤ ਕਰਨ ਲਈ ਸਿਰ ਤਲੀ ਉੱਤੇ ਧਰਨਾ ਪੈਂਦਾ ਹੈ, ਹਉਮੈ ਨੂੰ ਵੱਸ ਵਿੱਚ ਕਰਨਾ ਪੈਂਦਾ ਹੈ, ਤਾਕਤ ਉੱਤੇ ਜ਼ਬਤ ਦਾ ਕੁੰਡਾ ਲਾਉਣਾ ਪੈਂਦਾ ਹੈ। ਅੰਮ੍ਰਿਤ ਦੀ ਆਵਾਜ਼ ਹਰੇਕ ਕੰਨ ਤੱਕ ਪਹੁੰਚਦੀ ਹੈ, ਪਰ ਮਿਲਦਾ ਭਾਗਾਂ ਵਾਲਿਆਂ ਨੂੰ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਕਲਗੀਧਰ ਦੇ ਸਾਹਮਣੇ ਬੈਠੀ ਸੀ, ਜਦੋਂ ਉਸ ਅੰਮ੍ਰਿਤ ਦੇ ਦਾਤੇ ਨੇ ਆਵਾਜ਼ ਮਾਰੀ, ਕੋਈ ਹੈ ਜੋ ਆਪਣਾ ਸੀਸ ਦੇ ਕੇ ਮੇਰੀ ਇਸ ਕਿਰਪਾਨ ਦੀ ਧਾਰ ਨੂੰ ਆਪਣੀ ਰਤ ਨਾਲ ਰੰਗ ਦੇਵੇ? ਕਈ ਆਵਾਜ਼ਾਂ ਪਈਆਂ ਅਤੇ ਹਜ਼ਾਰਾਂ ਦੀ ਗਿਣਤੀ ਵਿੱਚੋਂ ਕੇਵਲ ਪੰਜ ਸਿੱਖ ਨਿਤਰੇ, ਜਿਨ੍ਹਾਂ ਨੂੰ ਖਾਲਸਾ ਅਖਵਾਉਣ ਦਾ ਮਾਣ ਮਿਲਿਆ। ਖਾਲਸਾ ਬਣਨ ਲਈ ਆਪਣਾ ਸਭ ਕੁਝ ਧਨ, ਦੌਲਤ, ਸਰੀਰ, ਆਤਮਾ ਗੁਰੂ ਦੇ ਚਰਨਾਂ 'ਤੇ ਨਿਛਾਵਰ ਕਰਨਾ ਪੈਂਦਾ ਹੈ। ਖਾਲਸਾ ਬਣ ਕੇ ਤੁਸੀਂ ਧਰਮ ਦੀ ਰੱਖਿਆ, ਗਰੀਬ ਦੀ ਰੱਖਿਆ ਆਸਾਨੀ ਦੇ ਨਾਲ ਕਰਦਿਆਂ ਹੋਇਆਂ ਦੁਸ਼ਟਾਂ ਦਾ ਨਾਸ ਕਰਨ ਦੇ ਹੁਕਮ ਨੂੰ ਟਾਲ ਨਹੀਂ ਸਕਦੇ। ਭੁੱਖਮਰੀ ਵੇਖ ਕੇ ਘਰ ਵਿੱਚ ਅਨਾਜ ਦਾ ਇੱਕ ਦਾਣਾ ਤੱਕ ਲੁਕੋ ਕੇ ਨਹੀਂ ਰੱਖ ਸਕਦੇ। ਖਾਲਸੇ ਦਾ ਇਤਿਹਾਸ ਇਸ ਗੱਲ ਦਾ ਸ਼ਾਹਦ ਹੈ ਕਿ ਭੀੜ ਪੈਣ 'ਤੇ ਖੇਤਾਂ ਵਿੱਚ ਵਗਦੇ ਹਲ, ਪਤਨੀਆਂ, ਬੱਚੇ, ਘਰ ਬਾਰ ਸਭ ਕੁਝ ਛੱਡ ਛਡਾ ਕੇ ਤੁਹਾਨੂੰ ਰਣ ਤੱਤੇ ਵਿੱਚ ਜੂਝਣਾ ਪੈ ਸਕਦਾ ਹੈ। ਭਾਵੇਂ ਆਵਾਜ਼ ਪੈਣ ਸਮੇਂ ਇੱਕ ਬੁਰਕੀ ਤੁਹਾਡੇ ਮੂੰਹ ਵਿੱਚ ਅਤੇ ਇੱਕ ਹੱਥ ਵਿੱਚ ਕਿਉਂ ਨਾ ਹੋਵੇ। ਕੇਵਲ ਇਸ ਤਰ੍ਹਾਂ ਦੇ ਵਿਅਕਤੀ ਹੀ ਅੰਮ੍ਰਿਤ ਦੇ ਅਧਿਕਾਰੀ ਹਨ। ਉਂਝ ਸਿੱਖੀ ਆਪਣੇ ਆਪ ਵਿੱਚ ਆਤਮਾ ਦੀ ਸ਼ਾਹ ਰਾਹ ਉੱਤੇ ਨਿਰੰਤਰ ਸਫ਼ਰ ਹੈ। ਸਿੱਖ ਦਾ ਲਫ਼ਜ਼ੀ ਅਰਥ ਕੁਝ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਨ ਵਾਲਾ ਵਿਅਕਤੀ ਹੈ। ਆਤਮਾ ਦੀ ਸ਼ਾਹ ਰਾਹ ਉੱਤੇ ਤੁਰ ਪੈਣ ਵਾਲਾ ਸਹਿਜਧਾਰੀ ਹੈ, ਜਿਸ ਦਾ ਨਿਸ਼ਾਨਾ ਖਾਲਸਾ ਬਣਨਾ ਹੈ। ਖਾਲਸਾਈ ਰੂਪ ਦੀਆਂ ਸੰਭਾਵਨਾ ਦੀ ਤਲਾਸ਼ ਕਰਨਾ ਹੈ। ਸਹਿਜ ਭਾਵ ਨਾਲ ਮੁਕਾਬਲਾ ਕਰਨਾ, ਮੰਜ਼ਿਲੇ ਮਕਸੂਦ ਨੂੰ ਅੱਖਾਂ ਵਿੱਚ ਵਸਾਈ ਰੱਖਣਾ, ਯਾਰ ਦੇ ਦਰ 'ਤੇ ਪਹੁੰਚਣ ਦੀ ਤਮੰਨਾ ਵਿੱਚ ਨਿੱਜ ਦਾ ਵਿਕਾਸ ਵੇਖਣਾ ਸਹਿਜਧਾਰੀ ਦੀ ਅਵਸਥਾ ਹੈ। ਪਹਿਲੀ ਮੰਜ਼ਿਲ ਅੰਮ੍ਰਿਤ ਦੀ ਹੈ, ਅਗਲੇਰਾ ਵਿਕਾਸ ਉਸ ਤੋਂ ਪਿੱਛੋਂ ਦੀ ਗੱਲ ਹੈ। ਅੰਮ੍ਰਿਤ ਦੀ ਦਾਤ ਮਿਲ ਜਾਣ ਪਿੱਛੋਂ ਉਹ ਮੁਸਾਫਰ ਨਹੀਂ ਰਹਿੰਦਾ। ਸਾਥੀ ਮੁਸਾਫਰਾਂ ਦਾ ਹਮਦਰਦ, ਰਾਖਾ, ਸਮਾਜ ਕਲਿਆਣ ਦੀ ਭਾਵਨਾ ਨਾਲ ਨਸ਼ਿਆਇਆ ਉਹ ਸੱਚ ਅਤੇ ਧਰਮ ਦਾ ਮੁਜੱਸਮਾ ਬਣ ਜਾਂਦਾ ਹੈ। ਖਾਲਸਾ ਬਾਦਸ਼ਾਹੀ ਦੇ ਵਿਸਤਾਰ ਅਤੇ ਉਸ ਨੂੰ ਬਰਕਰਾਰ ਰੱਖਣ ਲਈ ਬਰਾਬਰ ਦਾ ਜ਼ਿੰਮੇਵਾਰ ਬਣ ਜਾਂਦਾ ਹੈ। ਜਦ ਤੱਕ ਉਹ ਸਿੱਖ ਸੀ, ਉਹ ਆਤਮਿਕ ਤੌਰ 'ਤੇ ਨਿੱਜੀ ਪੱਧਰ ਦੀ ਜੱਦੋ-ਜਹਿਦ ਕਰ ਰਿਹਾ ਸੀ। ਖਾਲਸਾ ਬਣਨ ਤੋਂ ਪਿੱਛੋਂ ਉਸ ਦਾ ਨਿੱਜ ਸਮਾਜ ਕਲਿਆਣ ਦਾ ਸਾਧਨ ਬਣ ਜਾਂਦਾ ਹੈ। ਉਸ ਦੇ ਸੁਪਨੇ, ਉਸ ਦੀ ਕਲਪਨਾ ਖਾਲਸਾ ਬਾਦਸ਼ਾਹੀ ਨੂੰ ਹੋਰ ਸੁਹਾਵਣਾ ਬਣਾਉਣ ਵੱਲ ਉਡਾਰੀਆਂ ਮਾਰਦੀ ਹੈ। ਉਸ ਖਾਲਸੇ ਦੀ ਮਹਿਮਾ ਕਰਦਿਆਂ ਹਜ਼ੂਰ ਖੁਦ ਫਰਮਾਉਂਦੇ ਹਨ: ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਯਾ ਮੈਂ ਰੰਚ ਨਾ ਮਿਥਿਆ ਭਾਖੀ, ਪਾਰਬ੍ਰਹਮ ਗੁਰੂ ਨਾਨਕ ਸਾਖੀ। ਰੋਮ ਰੋਮ ਜੋ ਰਸਨਾ ਪਾਓ, ਤਦਬ ਖਾਲਸਾ ਜਸ ਤਹਿ ਗਾਓ। ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੁੰਦੇਰੋ। ਤੇ ਇਸ ਗੱਲ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਗੁਰੂ ਸਾਹਿਬ ਅੰਤਲੀਆਂ ਪੰਕਤੀਆਂ ਵਿੱਚ ਫਰਮਾਨ ਕਰਦੇ ਹਨ, ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।